ਇੰਗਲੈਂਡ ਦੇ ਵਿੱਚ ਜਨਰਲ ਇਲੈਕਸ਼ਨਸ ਦਾ ਐਲਾਨ ਹੋ ਚੁੱਕਿਆ ਹੈ। ਆਉਂਦੀ 4 ਜੁਲਾਈ ਨੂੰ ਇੰਗਲੈਂਡ ਭਰ ਦੇ ਵਿੱਚ ਵੋਟਾਂ ਪੈਣਗੀਆਂ, ਉਸ ਤੋਂ ਬਾਅਦ ਨਵੀਂ ਸਰਕਾਰ ਚੁਣੀ ਜਾਵੇਗੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਰਿਸ਼ੀ ਸੁਨਕ ਹੋਰੀ ਇਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਬਹੁਤ ਸਾਰੇ ਲੋਕ ਖੁਸ਼ ਹੋਣਗੇ ਉਹਨਾਂ ਦੀ ਸਰਕਾਰ ਤੋਂ, ਪਰ ਬਹੁਤ ਸਾਰੇ ਐਸੇ ਨੇ ਜੋ ਨਾ ਖੁਸ਼ ਨੇ, ਕਿਉਂਕਿ ਲੋਕਾਂ ਦਾ ਮੰਨਣਾ ਹੈ, ਲੋਕਲ ਲੋਕਾਂ ਦਾ ਮੰਨਣਾ ਹੈ ਕਿ ਇਹ ਸਰਕਾਰ ਆਉਣ ਤੋਂ ਬਾਅਦ ਦੇਸ਼ ਦੇ ਵਿੱਚ ਮਹਿੰਗਾਈ ਦੀ ਜਿਹੜੀ ਹੈ ਉਹ ਪੀਕ ਤੱਕ ਜਿਹੜੀ ਮਹਿੰਗਾਈ ਹੈ ਉਹ ਪਹੁੰਚ ਗਈ ਹੈ। ਹਰ ਇੱਕ ਫੀਲਡ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਟੈਕਸਿਸ ਦੀ ਗੱਲ ਕਰ ਲਈਏ, ਲਿਵਿੰਗ ਕੋਸਟਸ, ਹੋਰ ਜਿਹੜੀ ਸਭ ਕੁਝ ਜਿਹੜਾ ਕਹਿ ਲਈਏ ਕਿ ਦਿਨੋਂ ਦਿਨ ਮਹਿੰਗਾ ਹੁੰਦਾ ਜਾ ਰਿਹਾ ਤੇ ਲੋਕਾਂ ਦਾ ਜੀਣਾ ਦੁੱਭਰ ਹੋਇਆ ਹੋਇਆ। ਭਾਰਤ ਦੇ ਵਿੱਚ ਜਿਵੇਂ ਰਵਾਇਤੀ ਪਾਰਟੀਆਂ ਸੱਤਾ ਦੇ ਵਿੱਚ ਰਹਿੰਦੀਆਂ ਨੇ ਹਮੇਸ਼ਾ, ਕੋਈ ਨਵੇਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਸੋ ਇੱਥੇ ਵੀ ਇੰਗਲੈਂਡ ਦੇ ਲੋਕ ਇਹ ਮੰਨਦੇ ਨੇ ਕਿ ਇਸ ਵਾਰ ਤਖਤਾ ਪਲਟਣਾ ਪੈਣਾ ਹੈ, ਰਵਾਇਤੀ ਪਾਰਟੀਆਂ ਤੋਂ ਹਟ ਕੇ ਉਹ ਉਮੀਦਵਾਰ ਚੁਣਨੇ ਪੈਣੇ ਆ ਜੋ ਵਾਕਈ ਲੋਕਾਂ ਦੀ ਆਵਾਜ਼ ਬਣਨ। ਸੋ ਇਸ ਵਾਰ ਦੀਆਂ ਚੋਣਾਂ ਅਹਿਮ ਕਿਉਂ ਨੇ ਜੀ? ਕਿਉਂਕਿ ਇੱਕ ਸਿੱਖ ਚਿਹਰਾ ਸਰਦਾਰ ਪ੍ਰਭਦੀਪ ਸਿੰਘ, ਜੋ ਕਿ ਪਹਿਲੀ ਵਾਰ ਜਿਹੜਾ ਰਾਜਨੀਤੀ, ਇੰਗਲੈਂਡ ਦੀ ਰਾਜਨੀਤੀ ਦੇ ਵਿੱਚ ਆਪਣਾ ਕਦਮ ਧਰਨ ਜਾ ਰਹੇ ਨੇ ਹੈਸਟਨ ਤੇ ਫੈਲਥਮ ਦੇ ਇਲਾਕੇ ਚੋਂ। ਇਹ ਸੀਟ ਬੜੀ ਅਹਿਮ ਹੈ ਕਿਉਂਕਿ ਇੱਥੇ ਬਹੁਤ ਸਾਰੇ ਸਿੱਖ ਵਸਦੇ ਨੇ, ਬਹੁਤ ਸਾਰੇ ਮੁਸਲਮਾਨ ਭਰਾ ਵਸਦੇ ਆ ਤੇ ਇਸ ਸੀਟ ਦੇ ਉੱਤੇ ਯਾਨੀ ਕਿ ਇੱਥੋਂ ਐਮਪੀ ਨੇ ਬੀਬੀ ਸੀਮਾ ਮਲਹੋਤਰਾ ਜੀ। ਸੀਮਾ ਮਲਹੋਤਰਾ ਹੋਰਾਂ ਦੇ ਨਾਲ ਇੱਕ ਵਿਵਾਦ ਜਿਹੜਾ ਬੜੇ ਵੱਡੇ ਪੱਧਰ ਤੇ ਜੁੜਦਾ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ, ਪਰ ਪਹਿਲਾਂ ਗੱਲ ਕਰੀਏ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਦੀ। ਪਿਛਲੇ ਮਹੀਨੇ ਜਦੋਂ ਉਹਨਾਂ ਨੂੰ ਟਿਕਟ ਐਲਾਨ ਦਿੱਤੀ ਜਾਂਦੀ ਹੈ ਕਿ ਭਾਈ ਤੁਸੀਂ ਸਾਡੀ ਪਾਰਟੀ ਰਿਫਾਰਮ UK ਵੱਲੋਂ ਇੱਥੋਂ ਚੋਣ ਲੜੋ, ਤਾਂ ਉਸ ਤੋਂ ਬਾਅਦ ਦਿਨ ਬਾ ਦਿਨ ਉਹਨਾਂ ਦੀ ਪਪੂਲੈਰਿਟੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ, ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ ਵੱਧਦਾ ਜਾ ਰਿਹਾ। ਗੱਲ ਆਪਾਂ ਐਕਸ ਦੀ ਕਰੀਏ, ਇੰਸਟਾਗ੍ਰਾਮ ਦੀ ਕਰੀਏ, ਟਿਕਟੌਕ ਦੀ ਕਰੀਏ, ਤਾਂ ਹਰ ਥਾਂ ਦੇ ਉੱਤੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਉਹਨਾਂ ਨੂੰ ਲੋਕਾਂ ਵੱਲੋਂ ਸਲਾਹਿਆ ਜਾ ਰਿਹਾ। ਕਿਉਂਕਿ ਇੱਕ ਐਮਪੀ ਹੋਣਾ ਜਾਂ ਫਿਰ ਇੱਕ ਆਮ ਇਨਸਾਨ ਹੋਣਾ ਇਹ ਤਾਂ ਇੱਕ ਆਮ ਗੱਲ ਹੁੰਦੀ ਹੈ, ਪਰ ਵਿਸ਼ੇ ਦੀ ਸਮਝ ਹੋਣਾ ਇਹ ਬਹੁਤ ਜ਼ਰੂਰੀ ਗੱਲ ਹੈ। ਤੇ ਸਰਦਾਰ ਪ੍ਰਭਦੀਪ ਸਿੰਘ ਜਿੱਥੇ ਇੱਕ ਪੰਥਕ ਚਿਹਰਾ ਹੈ, ਬੜੇ ਲੰਬੇ ਸਮੇਂ ਤੋਂ ਪੰਥਕ ਹਲਕਿਆਂ ਦੇ ਵਿੱਚ ਉਹ ਵਿਚਰਦੇ ਆ ਰਹੇ ਨੇ, ਉਸ ਤੋਂ ਬਾਅਦ ਉਹ ਸੋਸ਼ਲ ਐਕਟਿਵਿਸਟ ਨੇ, ਇਹ ਸਾਰੇ ਵਿਸ਼ਿਆਂ ਨੂੰ ਸਮਝਦੇ ਆ ਕਿ ਗਰਾਊਂਡ ਲੈਵਲ ਦੇ ਉੱਤੇ ਕਿਹੜੇ ਕੰਮ ਕਰਨ ਦੀ ਲੋੜ ਹੈਗੀ ਹੈ, ਅੱਜ ਇੰਗਲੈਂਡ ਦੇ ਲੋਕਾਂ ਦੀ ਕੀ ਮੰਗ ਹੈਗੀ ਹੈ, ਕਿਸ ਤਰੀਕੇ ਦੇ ਨਾਲ ਸਿਸਟਮ ਨੂੰ ਸੁਧਾਰਿਆ ਜਾ ਸਕਦਾ ਹੈ। ਸੋ ਖਾਸ ਤੌਰ ਦੇ ਉੱਤੇ ਆਪਾਂ ਕਹਿੰਦੇ ਵੀ ਇੱਕ ਪੜ੍ਹਿਆ ਲਿਖਿਆ ਸੁਹਿਰਦ ਸਿੱਖ ਹੀ ਜਿਹੜਾ ਉਹ ਜ਼ਿਆਦਾ ਸਮਝ ਸਕਦਾ। ਸੋ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਐਸੇ ਵਿਸ਼ੇ ਚੁਣੇ ਆਪਣੀਆਂ ਵੀਡੀਓਜ਼ ਦੇ ਵਿੱਚ ਜੋ ਲੋਕਾਂ ਨੇ ਪਸੰਦ ਕੀਤੇ ਕਿ ਹਾਂ ਭਾਈ ਆਹ ਚੀਜ਼ ਤਾਂ ਸਾਨੂੰ ਚਾਹੀਦੀ ਸੀ, ਜੋ ਸਾਡੇ ਪਹਿਲਾਂ ਬਣੇ ਐਮਪੀ ਕਦੇ ਵੀ ਨਹੀਂ ਗੱਲ ਕਰਦੇ ਰਹੇ। ਸੋ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੂੰ ਖਾਸ ਤੌਰ ਦੇ ਉੱਤੇ ਉਹਨਾਂ ਦੀ ਜਿਹੜੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਉਹ ਆ ਕੇ ਮਿਲਦੇ ਨੇ ਤੇ ਸਲਾਹੁੰਦੇ ਨੇ ਕਿ ਤੁਹਾਡਾ ਪ੍ਰਚਾਰ ਦਾ ਤਰੀਕਾ, ਤੁਹਾਡੀ ਗੱਲ ਕਰਨ ਦਾ ਅੰਦਾਜ਼ ਬਹੁਤ ਵਧੀਆ ਹੈ ਤੇ ਅਸੀਂ ਸਾਰੇ ਉਹਨੂੰ ਫੋਲੋ ਕਰ ਰਹੇ ਹਾਂ, ਬਲਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਮੈਂਬਰ ਨੇ ਉਹ ਵੀ ਤੁਹਾਨੂੰ ਫੋਲੋ ਕਰ ਰਹੇ ਨੇ। ਸੋ ਉਹਨਾਂ ਦਾ ਤਰੀਕਾ ਗੱਲਬਾਤ ਕਰਨ ਦਾ, ਉਹਨਾਂ ਦੇ ਜੋ ਇਸ਼ੂਜ਼ ਨੇ ਜਿਸ ਤਰੀਕੇ ਦੇ ਨਾਲ ਉਹ ਹੈਂਡਲ ਕਰਦੇ ਨੇ, ਉਹ ਕਹਿੰਦੇ ਨੇ ਕਿ ਜੇਕਰ ਮੈਂ ਪਾਰਲੀਮੈਂਟ ਦੇ ਵਿੱਚ ਜਾਣਾ ਹੈ ਤਾਂ ਫਿਰ ਆਹ ਗੱਲਾਂ ਜਿਹੜੀਆਂ ਆਪਾਂ ਕਰਾਂਗੇ। ਰਿਫਾਰਮ UK ਜਿਨ੍ਹਾਂ ਦੀ ਪਾਲਿਸੀ ਬਹੁਤ ਸਾਰੀ ਵਧੀਆ ਆਪਾਂ ਕਹਿ ਸਕਦੇ ਹਾਂ ਬਾਕੀ ਪਾਰਟੀਆਂ ਨਾਲੋਂ ਅਲੱਗ ਹੈ ਕਿ ਕਿਵੇਂ ਦੇਸ਼ ਦੇ ਵਿੱਚ ਪਾਪੂਲੇਸ਼ਨ ਜਿਹੜੀ ਹੈ ਕੰਟਰੋਲ ਕਰਨੀ ਹੈ, ਕਿਵੇਂ ਆਬਾਦੀ ਨੂੰ ਕੰਟਰੋਲ ਕਰਨਾ ਹੈ, ਇਮੀਗ੍ਰੇਸ਼ਨ ਕਿਵੇਂ ਕੰਟਰੋਲ ਕਰਨੀ ਹੈ, ਉਸ ਤੋਂ ਬਾਅਦ ਐਨਵਾਇਰਮੈਂਟ ਦੇ ਉੱਤੇ ਕਿਵੇਂ ਕੰਮ ਕਰਨਾ ਹੈ ਤੇ ਜਿਹੜੇ ਵਾਧੂ ਟੈਕਸ ਲੋਕਾਂ ਦੇ ਉੱਤੇ ਬਰਡਨ ਪਾਇਆ ਗਿਆ ਉਹਨੂੰ ਕਿਵੇਂ ਹਟਾਉਣਾ ਹੈ। ਸੋ ਇਸ ਪਾਰਟੀ ਨੇ ਵੀ ਕਿਹਾ ਹੋਇਆ ਕਿ ਜੇਕਰ ਉਹ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ ਤਾਂ ਪਹਿਲੇ ਦਿਨ ਤੋਂ ਹੀ ਲੰਡਨ ਦੇ ਵਿੱਚ ਲੱਗੇ ਹੋਏ ਵਾਧੂ ਜਿਹੜੇ ਵਹੀਕਲ ਟੈਕਸ ਨੇ, ਲੈਜ ਯੂਲੈਜ ਜਾਂ ਫਿਰ ਹੋਰ ਟੈਕਸ ਹੈਗੇ ਆ, ਉਹਨਾਂ ਨੂੰ ਹਟਾ ਦਿੱਤਾ ਜਾਊਗਾ ਤੇ ਪੁਰਾਣੇ ਵੀ ਵਾਪਸ ਕਰਾਏ ਜਾਣਗੇ। ਸੋ ਮਤਲਬ ਬਹੁਤ ਕੁਝ ਹੈ, ਚਲੋ ਇਹ ਆਪਾਂ ਗੱਲ ਬਾਅਦ ਵਿੱਚ ਕਰਾਂਗੇ। ਸੋ ਹੈਸਟਨ ਤੇ ਫੈਲਥਮ ਦੇ ਇਲਾਕੇ ਤੋਂ ਸਰਦਾਰ ਪ੍ਰਭਦੀਪ ਸਿੰਘ ਹੋਰੀ ਜਿਹੜੇ ਨੇ ਉਹ ਜਿਹੜੇ ਨੇ ਆ ਗਏ ਉਮੀਦਵਾਰ ਮੈਦਾਨ ਦੇ ਵਿੱਚ ਤੇ ਦੂਜੇ ਪਾਸੇ ਨੇ ਬੀਬੀ ਸੀਮਾ ਮਲਹੋਤਰਾ ਜੀ। ਸੀਮਾ ਮਲਹੋਤਰਾ ਬੀਬੀ ਜਿਹੜੇ ਹੈਗੇ ਨੇ ਉਹ ਲੇਬਰ ਪਾਰਟੀ ਵੱਲੋਂ ਹੈ ਤੇ ਉਹ ਪਹਿਲਾਂ ਐਮਪੀ ਉੱਥੇ ਬਣਦੇ ਆ ਰਹੇ ਨੇ। ਸੋ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਆ ਹੋਣ ਵਾਲੇ ਆ, ਜੋ ਕਿ ਲੋਕ ਹਜੇ ਤੱਕ ਮੰਗ ਕਰ ਰਹੇ ਆ, ਉਹ ਪਤਾ ਨਹੀਂ ਇਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ। ਸੋ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਇਹ ਗੱਲ ਦਾ ਜਿਹੜਾ ਵਾਅਦਾ ਕੀਤਾ ਹੈ ਕਿ ਉਹ ਸਾਰੇ ਕੰਮ ਜਿਹੜੇ ਨੇ ਇਸ ਇਲਾਕੇ ਦੇ ਰਹਿੰਦੇ ਹੋਏ ਜੋ ਬੀਬੀ ਜੀ ਨਹੀਂ ਕਰ ਸਕੇ ਉਹ ਕਰਨਗੇ। ਸੋ ਹੁਣ ਜਦੋਂ ਗੱਲ ਆਪਾਂ ਬੀਬੀ ਸੀਮਾ ਮਲਹੋਤਰਾ ਉਹਨਾਂ ਦੇ ਉੱਤੇ ਵੀ ਝਾਤੀ ਮਾਰੀਏ, ਉਹਨਾਂ ਦਾ ਪਿਛੋਕੜ ਕੀ ਹੈ? ਬੀਬੀ ਸੀਮਾ ਮਲਹੋਤਰਾ ਹੋਰਾਂ ਦੇ ਨਾਲ ਇੱਕ ਵਿਵਾਦ ਜਿਹੜਾ ਬੜੇ ਵੱਡੇ ਪੱਧਰ ਤੇ ਜੁੜਦਾ ਆਇਆ, ਜਿਹਨੂੰ ਇੰਗਲੈਂਡ ਦੇ ਸਿੱਖ, ਇੱਥੋਂ ਦੀਆਂ ਜਿਹੜੀਆਂ Sikh ਫੈਡਰੇਸ਼ਨ UK, Dal Khalsa UK, ਉਹਨੂੰ ਬੜੇ ਵੱਡੇ ਪੱਧਰ ਤੇ ਚੁੱਕਿਆ ਗਿਆ ਸੀ। ਉਹ ਕਾਰਨ ਕੀ ਬਣਿਆ? ਆਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਜੀ ਸਕਰੀਨ ਦੇ ਉੱਤੇ, ਇਹਦੇ ਵਿੱਚ ਬੀਬੀ ਸੀਮਾ ਮਲਹੋਤਰਾ ਇੱਕ ਇਵੈਂਟ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਸੋ ਇਹ ਜਿਹੜਾ ਇਵੈਂਟ ਹੈ ਇਹ ਹੈ RSS ਦਾ। RSS ਉਹ ਸੰਸਥਾ ਹੈ ਜਿਹਨੂੰ ਕੱਟੜਵਾਦੀ ਸੰਸਥਾ ਭਾਰਤ ਦੇ ਵਿੱਚ ਜਾਂ ਕਹੀਏ ਕਿ ਦੁਨੀਆ 'ਚ ਮੰਨਿਆ ਜਾਂਦਾ ਹੈ। RSS minorities ਨੂੰ ਜਜ਼ਬ ਕਰਨ ਦੀਆਂ ਗੱਲਾਂ ਕਰਦੀ ਹੈ ਤੇ ਉਹ ਹਿਡਨ ਤਰੀਕਿਆਂ ਦੇ ਨਾਲ ਭਾਰਤ ਦੇ ਵਿੱਚ ਇਹਦੇ ਉੱਤੇ ਕੰਮ ਵੀ ਕਰ ਰਹੀ ਹੈ ਤੇ ਹੁਣ ਵਿਦੇਸ਼ਾਂ ਦੇ ਵਿੱਚ ਆਪਣੇ ਪੈਰ ਜਿਹੜੇ ਉਹ ਪਸਾਰ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਅਮਰੀਕਾ ਵਰਗੇ ਮੁਲਕਾਂ 'ਚ RSS ਨੂੰ ਬੈਨ ਕਰਨ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਚੁੱਕੀਆਂ। ਸੋ RSS ਦੇ ਮੁਖੀ, ਅੱਜ ਦੇ ਮੁਖੀ ਜਿਹੜੇ ਨੇ ਮੋਹਨ ਭਾਗਵਤ ਹੋਰੀ, ਉਹ ਕੁਝ ਟਾਈਮ ਬਾਅਦ ਇੱਕ ਵਿਵਾਦਤ ਬਿਆਨ ਦੇ ਦਿੰਦੇ ਨੇ ਕਿ ਭਾਰਤ ਦੇ ਵਿੱਚ ਵਸਣ ਵਾਲਾ ਹਰ ਕੋਈ ਹਿੰਦੂ ਹੈ, ਉਹ ਮਿਨੋਰਿਟੀਜ਼ ਦੀ ਹੋਂਦ ਨੂੰ ਨਹੀਂ ਮੰਨਦੇ। ਤੇ ਇਸੇ ਤਰੀਕੇ ਦੇ ਨਾਲ ਜਦੋਂ RSS ਦਾ ਗਠਨ ਹੁੰਦਾ ਹੈ, ਉਹਨਾਂ ਦੇ ਵੱਖ-ਵੱਖ ਮੁਖੀ ਰਹੇ ਆ, ਉਹਦੇ ਵਿੱਚੋਂ MS Gowalkar, ਜਿਨ੍ਹਾਂ ਦੀ ਇੱਕ ਕਿਤਾਬ ਜਿਹੜੀ ਲਿਖੀ ਹੋਈ ਹੈ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇ ਆਹ ਜਿਹੜੀ ਗੱਲ ਉਹਨਾਂ ਦੀ ਖਾਸ ਤੌਰ ਤੇ, ਕਿਤਾਬ ਤਾਂ ਚਲੋ ਬਹੁਤ ਵੱਡੀ ਹੁੰਦੀ ਹੈ, ਸੋ ਉਹਨਾਂ ਨੇ ਆਪਣੀ ਪਾਲਿਸੀ ਇਹਦੇ ਵਿੱਚ ਜ਼ਾਹਰ ਕੀਤੀ ਹੈ ਕਿ ਅਸੀਂ ਕੀ ਕੀ ਕਰਾਂਗੇ ਜਾਂ ਕੀ ਕਰਨਾ ਚਾਹੀਦਾ RSS ਨੂੰ। ਉਹਦੇ ਵਿੱਚ ਸਿੱਧੇ ਤੌਰ ਦੇ ਉੱਤੇ MS Gowalkar ਕਹਿੰਦੇ ਨੇ, ਆ ਜੋ ਤੁਸੀਂ ਦੇਖੋ ਮਾਰਕ ਕੀਤਾ ਹੋਇਆ, ਕਿ ਮਿਨੋਰਿਟੀਜ਼ ਨੂੰ ਹਿਟਲਰ ਵਾਂਗ ਟਰੀਟ ਕੀਤਾ ਜਾਣਾ ਚਾਹੀਦਾ ਹੈ, ਜਿਵੇਂ ਹਿਟਲਰ ਨੇ ਯਹੂਦੀਆਂ ਦਾ ਕਤਲੇਆਮ ਬੜੇ ਵੱਡੇ ਪੱਧਰ ਦੇ ਉੱਤੇ ਕੀਤਾ ਹੈ। MS Gowalkar ਹੋਰੀ ਕਹਿੰਦੇ ਨੇ ਕਿ ਮਿਨੋਰਿਟੀਜ਼ ਨੂੰ ਇਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਣਾ ਚਾਹੀਦਾ, ਜੇ ਉਹ ਜਜ਼ਬ ਹੁੰਦੀਆਂ ਤਾਂ ਠੀਕ ਹੈ, ਅਦਰਵਾਈਜ਼ ਫਿਰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਟਰੀਟ ਕੀਤਾ ਜਾਣਾ ਚਾਹੀਦਾ। ਸੋ ਕੁੱਲ ਮਿਲਾ ਕੇ ਆਪਾਂ ਇਹ ਕਹੀਏ, ਵੈਸੇ ਤਾਂ ਬਹੁਤ ਕੁਝ ਕਰ ਰਹੀ ਹੈ RSS ਦੁਨੀਆ ਭਰ ਦੇ ਵਿੱਚ, ਵਿਵਾਦ ਜਿਹੜੇ ਨੇ ਉਹ ਵੱਧ ਰਹੇ ਨੇ। ਕੁਝ ਪਿਛਲੇ ਸਮੇਂ ਦੇ ਵਿੱਚ ਇੰਗਲੈਂਡ 'ਚ ਵੀ ਜਿਹੜੇ ਨੇ ਝਗੜੇ ਹੋਏ, ਜੋ ਕੁਝ ਦੰਗੇ ਕਹਿ ਲਈਏ ਹੋਏ, ਉਹਦੇ ਵਿੱਚ ਵੀ ਮੰਨਿਆ ਗਿਆ ਪਿਛੋਕੜ ਉੱਥੇ ਜਾ ਕੇ ਜੁੜਦਾ ਹੈ। ਨਰਿੰਦਰ ਮੋਦੀ ਸਰਕਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬੈਕ ਕਰਦੀ ਹੈ RSS। ਤੇ ਜਦੋਂ ਤੋਂ ਭਾਰਤ ਦੇ ਵਿੱਚ BJP ਦੀ ਸਰਕਾਰ ਜਿਹੜੀ ਆਈ ਹੈ ਤਾਂ ਦੇਸ਼ ਦੇ ਵਿੱਚ ਮਿਨੋਰਿਟੀਜ਼ ਲਈ ਖਤਰਾ ਵੱਧ ਗਿਆ।
ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਇਨਸੀਡੈਂਟ ਹੁੰਦੇ ਨੇ ਜਦੋਂ ਮੁਸਲਮਾਨਾਂ ਨੂੰ ਦਾੜੀਆਂ ਤੋਂ ਫੜ ਕੇ ਕਿਹਾ ਜਾਂਦਾ ਕਿ ਬੋਲੋ ਬਈ ਜੈ ਸ਼੍ਰੀ ਰਾਮ, ਧੱਕੇ ਦੇ ਨਾਲ ਜਿਹੜਾ ਉਹ ਸਾਰਾ ਕੁਝ ਕੀਤਾ ਜਾਂਦਾ ਹੈ। ਤੇ ਇਹ ਵਧਿਆ bjp ਦੀ ਸਰਕਾਰ ਆਉਣ ਤੋਂ ਬਾਅਦ, ਤੇ bjp ਨੂੰ ਬੈਕ ਕਰਦੀ ਹੈ RSS। RSS Bharat ਦੇ ਵਿੱਚ ਤਾਂ ਕੰਮ ਕਰ ਰਹੀ ਸੀ, ਹੁਣ ਵਿਦੇਸ਼ਾਂ ਦੇ ਵਿੱਚ ਵੀ ਆ ਰਹੀ ਹੈ। ਸੋ ਇੱਕ ਇਸ ਤਰ੍ਹਾਂ ਦਾ ਇਵੈਂਟ ਜਿਹੜਾ ਰੱਖਿਆ ਗਿਆ ਇੰਗਲੈਂਡ ਦੇ ਵਿੱਚ। ਹੁਣ ਸਾਨੂੰ ਨਹੀਂ ਪਤਾ ਵੀ ਇੰਗਲੈਂਡ ਦੀਆਂ ਜਿਹੜੀਆਂ ਏਜੰਸੀਜ਼ ਨੇ MI5 ਜਾਂ ਫਿਰ ਹੋਰ, ਉਹ ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੀਆਂ, ਪਰ ਅਮਰੀਕਾ ਵਰਗੇ ਮੁਲਕਾਂ 'ਚ ਚਰਚਾ ਚੱਲ ਚੁੱਕੀ ਹੈ ਕਿ ਭਾਈ RSS ਨੂੰ ਆਪਾਂ ਬੈਨ ਕਰਾਂਗੇ। ਅੱਛਾ, ਹੁਣ ਉਹ ਇਵੈਂਟ ਹੁੰਦਾ, ਉਹਦੇ ਵਿੱਚ ਇਲੈਕਟਡ MP ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ, ਉਹ ਲੋਕ ਕੌਣ ਨੇ? ਉਹਦੇ ਵਿੱਚ Sikh ਵੀ ਨੇ, ਉਹਦੇ ਵਿੱਚ ਮੁਸਲਮਾਨ ਵੀ ਨੇ, ਉਹਦੇ ਵਿੱਚ ਬ੍ਰਿਟਿਸ਼ ਲੋਕ, ਗੋਰੇ ਲੋਕ ਵੀ ਨੇ, ਹੋਰ ਧਰਮਾਂ ਦੇ ਲੋਕ, ਹੋਰ ਦੇਸ਼ਾਂ ਤੋਂ ਆਏ ਹੋਏ ਲੋਕ ਵੀ ਨੇ। ਸੋ ਸਾਰੇ ਵੋਟ ਪਾਉਂਦੇ ਨੇ ਤੇ ਇਲੈਕਟਡ ਬੀਬੀ ਸੀਮਾ ਮਲਹੋਤਰਾ ਉਸ RSS ਦੇ ਇਵੈਂਟ ਦੇ ਵਿੱਚ ਜਾਂਦੀ ਹੈ, ਉਹਨਾਂ ਨੂੰ ਐਂਟਰਟੇਨ ਕਰਦੀ ਹੈ, ਉਹਨਾਂ ਨੂੰ ਪ੍ਰਮੋਟ ਕਰਦੀ ਹੈ, ਜੋ ਸੰਸਥਾ ਕਹਿੰਦੀ ਹੋਏ ਕਿ ਮਿਨੋਰਿਟੀਜ਼ ਨੂੰ ਹਿਟਲਰ ਵਾਂਗ ਖਤਮ ਕਰ ਦੇਣਾ ਚਾਹੀਦਾ ਹੈ। ਸੋ ਗੈਸ ਚੈਂਬਰਾਂ ਦੇ ਵਿੱਚ ਪਾ ਕੇ ਕਿੱਡੇ ਤਸੀਹੇ ਦੇ ਕੇ ਹਿਟਲਰ ਨੇ ਜਿਹੜੇ ਇਹ ਕੰਮ ਕੀਤੇ ਆ। ਸੋ ਕੀ ਲੋੜ ਪੈ ਗਈ ਬੀਬੀ ਸੀਮਾ ਮਲਹੋਤਰਾ ਹੋਰਾਂ ਨੂੰ ਇਸ ਇਵੈਂਟ ਦੇ ਵਿੱਚ ਜਾਣ ਦੀ? ਤੇ ਦੂਜਾ ਸਵਾਲ ਸਾਡਾ ਇਹ ਬਣਦਾ ਹੈ ਬੀਬੀ ਜੀ ਦੇ ਉੱਤੇ ਕਿ ਕੀ ਉਹ ਪ੍ਰਭਾਵਿਤ ਤਾਂ ਨਹੀਂ RSS ਤੋਂ? ਕੀ ਉਹਨਾਂ ਦੇ ਕੋਈ ਲਿੰਕ ਤਾਂ ਨਹੀਂ? ਅਸੀਂ ਸਵਾਲ ਪੁੱਛਦੇ ਹਾਂ, ਅਸੀਂ ਦੱਸਦੇ ਨਹੀਂ ਪਏ। ਕੀ ਉਹਨਾਂ ਦੇ ਲਿੰਕ ਤਾਂ ਨਹੀਂ RSS ਦੇ ਨਾਲ, ਜਾਂ ਫਿਰ ਭਾਰਤ ਦੇ ਵਿੱਚ ਉਹ ਜਿਹੜੀ ਕੱਟੜਵਾਦੀ ਜਮਾਤ ਹੈ ਉਹਨਾਂ ਦੇ ਨਾਲ? ਕੀ ਤੁਸੀਂ ਐਜ਼ ਜਿਹੜੇ ਇਲੈਕਟਡ MP ਹੋ, ਜੇਕਰ ਤੁਹਾਡੇ ਕੋਲ ਹੋਰ ਪਾਵਰ ਆ ਜਾਂਦੀ ਹੈ ਤੇ ਕੀ ਤੁਸੀਂ ਇੱਥੇ ਵੀ ਉਹੋ ਜਿਹੀਆਂ ਪਾਲਿਸੀਆਂ ਲਾਗੂ ਕਰੋਗੇ? ਇਹ ਸਵਾਲ ਨੇ ਸਾਰੇ ਸਾਡੇ। ਸੋ ਹੁਣ ਜਦੋਂ ਆਪਾਂ ਗੱਲ ਇਹ ਇੱਥੋਂ ਤੱਕ ਆ ਜਾਂਦੀ ਹੈ ਕਿ ਤੁਸੀਂ ਇਵੈਂਟ ਕਰਦੇ ਹੋ, RSS ਦੇ ਇਵੈਂਟ ਹੁੰਦੇ ਆ, ਉੱਥੇ ਕੀ ਤੁਸੀਂ ਕਰਨ ਜਾਂਦੇ ਹੋ ਜਦੋਂ ਤੁਹਾਨੂੰ ਪਤਾ ਹੈ ਕਿ ਭਾਈ ਇਹ ਵਿਵਾਦਤ ਜਿਹੜੀ ਹੈ ਉਹ ਹੈਗੀ ਹੈ ਸੰਸਥਾ? ਸੋ ਇਹ ਇੱਥੋਂ ਬਹੁਤ ਕੁਝ ਜਿਹੜਾ ਹੈ ਉਹ ਜੱਗ ਜ਼ਾਹਰ ਹੁੰਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਕਿਵੇਂ ਕੰਮ ਕੀਤਾ ਜਾਂਦਾ ਹੈ, ਸਾਡੇ ਇਲੈਕਟਡ MPs ਕਿਵੇਂ ਉਹਨਾਂ ਦੇ ਪ੍ਰਭਾਵ ਦੇ ਵਿੱਚ ਨੇ, ਉਹਨਾਂ ਦੇ ਇਨਫਲੂਐਂਸ ਦੇ ਵਿੱਚ ਨੇ, ਉਹ ਕਿਸ ਤਰੀਕੇ ਦੇ ਨਾਲ ਹੈਗੇ ਆ, ਕਿਹੜੇ-ਕਿਹੜੇ ਏਜੰਡੇ ਉਹ ਇਹਨਾਂ ਦੇ ਰਾਹੀਂ ਲਾਗੂ ਕਰਵਾਉਣਾ ਚਾਹੁੰਦੇ ਨੇ। ਇਹ ਸਾਰੀਆਂ ਗੱਲਾਂ ਬੜੀਆਂ ਸੋਚਣ ਵਾਲੀਆਂ। ਸੋ ਹੁਣ ਹੈਸਟਨ ਤੇ ਫੈਲਥਮ ਦੇ ਸਿੱਖਾਂ ਨੇ, ਉੱਥੋਂ ਦੇ ਹਿੰਦੂ ਭਰਾਵਾਂ ਨੇ ਜੋ ਅਮਨ ਸ਼ਾਂਤੀ ਪਸੰਦ ਨੇ, ਉੱਥੋਂ ਦੇ ਮੁਸਲਮਾਨ ਭਰਾ ਜਾਂ ਫਿਰ ਬ੍ਰਿਟਿਸ਼ ਲੋਕ, ਇਹ ਇਹਨਾਂ ਨੇ ਡਿਸਾਈਡ ਕਰਨਾ ਕਿ ਵੋਟ ਤੁਹਾਡੀ ਕਿੱਧਰ ਨੂੰ ਜਾਣੀ ਚਾਹੀਦੀ ਹੈ। ਅਸੀਂ ਖਾਸ ਤੌਰ ਦੇ ਉੱਤੇ ਇਹ ਗੱਲ ਕਹਿੰਦੇ ਹਾਂ ਕਿ ਸਰਦਾਰ ਪ੍ਰਭਦੀਪ ਸਿੰਘ ਹੋਰੀ ਜਿਹੜੇ ਇੱਕ Sikh ਚਿਹਰਾ, Sikh ਚਿਹਰਾ ਹੋਣ ਦੇ ਨਾਲ ਨਾਲ ਮਤਲਬ ਕਿ ਵਿਦਵਾਨ ਨੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆਪਣੀ ਖੋਜ ਕੀਤੀ ਹੈ ਵੱਖ-ਵੱਖ ਧਰਮਾਂ ਦੇ ਉੱਤੇ, ਵੱਖ-ਵੱਖ ਸਮਾਜਿਕ ਇਸ਼ੂਜ਼ ਜਿਹੜੇ ਲੋਕਾਂ ਦੇ ਹੁੰਦੇ ਨੇ ਉਹਨਾਂ ਦੇ ਉੱਤੇ, ਤੇ ਬਾਖੂਬੀ ਜਾਣਦੇ ਨੇ। ਸੋ ਇਸ ਤਰੀਕੇ ਦੇ ਜਿਹੜੇ ਜੇਕਰ MP ਹੋਣ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਵੋਟ ਸਾਡੇ ਕਹਿਣ ਤੇ ਉਧਰ ਪਾਓ, ਇਹ ਤੁਸੀਂ ਸੋਚਣਾ ਹੈ, ਤੁਹਾਡੇ ਕੋਲ ਆਪਸ਼ਨ ਨੇ। ਇੱਕ ਪਾਸੇ ਬੀਬੀ ਸੀਮਾ ਮਲਹੋਤਰਾ ਹੈ, ਦੂਜੇ ਪਾਸੇ ਸਰਦਾਰ ਪ੍ਰਭਦੀਪ ਸਿੰਘ ਹੋਰੀ ਹੈ। ਸੋ ਇਹ ਤੁਹਾਡੀ ਸੋਚ ਹੈ, ਅਸੀਂ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਦੇ, ਅਸੀਂ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਆਖਰ ਤੁਸੀਂ ਵੀ ਬੀਬੀ ਜੀ ਨੂੰ ਸਵਾਲ ਪੁੱਛ ਸਕਦੇ ਹੋ ਜਦੋਂ ਤੁਹਾਡੇ ਤੋਂ ਵੋਟਾਂ ਮੰਗਣ ਆਉਂਦੇ ਆ ਕਿ ਹਾਂਜੀ ਤੁਸੀਂ ਇਹੋ ਜਿਹੇ ਇਵੈਂਟ ਦੇ ਵਿੱਚ ਜਾਂਦੇ ਹੋ, ਇਹਦਾ ਮਤਲਬ ਵੀ ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋ, ਉਹਨਾਂ ਤੋਂ ਪ੍ਰਭਾਵਿਤ ਹੋ, ਤੇ ਤੁਸੀਂ ਕਿਤੇ ਇੰਗਲੈਂਡ ਦੇ ਵਿੱਚ ਵੀ ਤਾਂ ਨਹੀਂ ਆਹੀ ਕੁਝ ਕਰੋਗੇ ਜੇ ਤੁਹਾਡੇ ਹੱਥ ਪਾਵਰ ਆ ਜਾਂਦੀ ਹੈ। ਸੋ ਇਹ ਗੱਲਾਂ ਦੇ ਜਵਾਬ ਤੁਸੀਂ ਬੀਬੀ ਜੀ ਤੋਂ ਵੀ ਪੁੱਛ ਸਕਦੇ ਹੋ, ਤੇ ਜੇਕਰ ਤੁਹਾਡਾ ਕੋਈ ਸਵਾਲ ਸਰਦਾਰ ਪ੍ਰਭਦੀਪ ਸਿੰਘ ਨੂੰ ਹੋਵੇ, ਉਹ ਵੀ ਤੁਹਾਡੇ ਤੋਂ ਵੋਟਾਂ ਮੰਗਣ ਆਉਣਗੇ ਤੇ ਜ਼ਰੂਰ ਤੁਸੀਂ ਉਹਨਾਂ ਨੂੰ ਪੁੱਛਣਾ ਹੈ। ਪਰ ਅਸੀਂ ਸਿੱਧੇ ਤੌਰ ਤੇ ਇੱਕ ਗੱਲ ਕਹਿੰਦੇ ਆ, ਐਜ਼ ਮੀਡੀਆ ਦੇ ਵਿੱਚ ਹੋਣ ਦੇ ਨਾਤੇ, ਇੱਕ ਜਰਨਲਿਸਟ ਹੋਣ ਦੇ ਨਾਤੇ ਜਾਂ ਫਿਰ ਇੱਕ ਆਮ ਇਨਸਾਨ ਨਾਗਰਿਕ ਹੋਣ ਦੇ ਨਾਤੇ, ਕਿ ਕੋਈ ਵੀ ਕੱਟੜਵਾਦੀ ਜਿਹੜੀ ਸੰਸਥਾ ਹੈਗੀ ਹੈ, ਉਹਨੂੰ ਐਂਟਰਟੇਨ ਕਰਨ ਵਾਲਾ ਜਿਹੜਾ ਬੰਦਾ ਹੈਗਾ ਵੀ ਭਾਈ, ਉਹ ਵੀ ਓਨਾ ਕੁ ਦੋਸ਼ੀ ਹੁੰਦਾ ਜਿੰਨੀਆਂ ਉਹ ਸੰਸਥਾਵਾਂ ਹੁੰਦੀਆਂ। ਸੋ ਬਹੁਤ ਸਾਰੀਆਂ ਜਿਹੜੀਆਂ ਆਪਾਂ ਕਹਿੰਦੇ ਆ ਵੀ ਸਿੱਖਾਂ ਦੀਆਂ ਵੀ ਐਸੀਆਂ ਆਰਗੇਨਾਈਜੇਸ਼ਨ ਸੀਗੀਆਂ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਬਾਹਰਲੇ ਦੇਸ਼ਾਂ ਦੇ ਵਿੱਚ। ਖੈਰ, ਇਹ ਨਹੀਂ ਦੇਖਦੇ ਲੋਕ ਕਿ ਭਾਈ ਕਿਹੜੇ ਧਰਮ ਦੀ ਹੈ, ਕੌਣ ਆ, ਉਹਨਾਂ ਨੂੰ ਲੱਗਦਾ ਵੀ ਇਹ ਖਤਰਨਾਕ ਨੇ ਉਹਨਾਂ ਦੇ ਮੁਤਾਬਕ, ਸੋ ਉਹਨਾਂ ਨੂੰ ਬੈਨ ਕੀਤਾ ਗਿਆ। ਉਸ ਤੋਂ ਬਾਅਦ ਇਹ ਜਿਹੜੀਆਂ ਸੰਸਥਾਵਾਂ ਨੇ ਕੱਟੜਵਾਦੀ, ਜਿਵੇਂ RSS ਹੋ ਗਈ ਜਾਂ ਫਿਰ ਹਿੰਦੂ ਬਜਰੰਗ ਦਲ ਵਗੈਰਾ ਹੋ ਗਏ, ਸੋ ਇਹਨਾਂ ਨੂੰ ਹੁਣ ਵਿਦੇਸ਼ਾਂ ਦੇ ਵਿੱਚ ਬੈਨ ਕਰਨ ਦੀਆਂ ਚਰਚਾਵਾਂ ਤੁਰ ਪਈਆਂ ਪਿਛਲੇ ਸਮੇਂ ਤੋਂ। ਜੋ ਘਟਨਾਵਾਂ ਲੈਸਟਰ ਦੇ ਵਿੱਚ ਹੋਈਆਂ, ਜੋ ਘਟਨਾਵਾਂ ਸਾਊਥ ਹਾਲ ਦੇ ਵਿੱਚ ਹੋਈਆਂ, ਤੇ ਜਿੱਥੇ ਨਾਰੇ ਲੱਗਦੇ ਆ, ਫਿਰ ਉਹੋ ਜਿਹੇ ਗਰਮ ਨਾਰੇ ਲੱਗਦੇ ਨੇ, ਫਿਰ ਪਤਾ ਲੱਗਦਾ ਵੀ ਇਹ ਕਿੱਥੋਂ ਕੀ ਕੀ ਚੱਲ ਰਿਹਾ। ਸੋ ਇਹ ਜੇਕਰ ਇੱਥੇ ਇਹਨਾਂ ਲੋਕਾਂ ਦੀ ਆਬਾਦੀ ਵੱਧ ਜਾਂਦੀ ਹੈ, ਐਸੇ ਕੱਟੜਵਾਦੀ ਜਮਾਤ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਪਸੰਦ ਕਰਨ ਵਾਲੇ, ਤਾਂ ਫਿਰ ਇਹਨਾਂ ਮੁਲਕਾਂ ਦਾ ਮਾਹੌਲ ਵੀ ਉਸ ਤਰੀਕੇ ਦਾ ਹੋ ਜਾਏਗਾ ਜਿਵੇਂ ਆਪਾਂ ਪਿੱਛੋਂ ਦੇਖ ਕੇ ਆਏ ਹੋਏ ਹਾਂ। ਸੋ ਫੈਸਲਾ ਤੁਹਾਡੇ ਹੱਥ ਹੈ ਜੀ। ਚੋਣਾਂ ਆ ਰਹੀਆਂ ਨੇ 4 ਜੁਲਾਈ ਨੂੰ। ਹੈਸਟਨ ਤੇ ਫੈਲਥਮ ਦੇ ਲੋਕ ਹੋ ਜਾਓ ਤਿਆਰ, Sikh, ਹਿੰਦੂ, ਮੁਸਲਮਾਨ, ਤੇ ਵੋਟ ਆਪਣੀ ਜਿਹੜੀ ਆ ਉਹ ਸਹੀ ਉਮੀਦਵਾਰ ਨੂੰ ਪਾਇਓ। ਬਹੁਤ ਧੰਨਵਾਦ, ਚੜ੍ਹਦੀ ਕਲਾ ਦੇ ਵਿੱਚ ਰਹੋ।